ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਤੁਹਾਡੇ ਮੌਸਮ ਕਿਵੇਂ ਹੈ ਜੀ? ਆਪਣੇ ਏਰੀਏ 'ਚ ਤਾਂ ਅੱਜ ਬਹੁਤ ਜ਼ਿਆਦਾ ਮੀਂਹ ਪਿਆ ਹੈ। ਪਰਸੋਂ ਨਹੀਂ ਆਇਆ ਸੀ ਉਰੇ, ਪਰਸੋਂ ਘੱਟ ਸੀਗਾ, ਅੱਜ ਤਾਂ ਬਹੁਤ ਜ਼ਿਆਦਾ ਝੱਖੜ ਮੀਂਹ ਇੰਨਾ ਜ਼ਿਆਦਾ ਆ। ਦੇਖੋ ਕਿਵੇਂ ਫਸਲਾਂ 'ਚ ਇਹਨਾਂ ਨੇ ਰਮਾਈ ਸੀ, ਮੈਨੂੰ ਚਰੀ ਹੈ, ਪਤਾ ਨਹੀਂ ਬਾਜਰਾ। ਦੇਖੋ ਤੁਹਾਨੂੰ ਦਿਖਾਉਣੀ ਆ ਆਪਣੀ। ਹਾਂ ਦੇਖੋ, ਆਪਣੇ ਤਾਂ ਮੀਂਹ ਦੇ ਨਾਲ ਕਰਚੀ ਹਨੇਰੀ ਨਾਲ ਉੱਡ ਉੱਡ ਕੇ ਕਿਵੇਂ ਆਏ ਪਏ ਨੇ ਕੋਠੇ ਤੇ। ਮਿੰਟ, ਦੇਖੋ ਜੀ ਸਪੇਰੀ ਮੀਂਹ ਬਹੁਤ ਜ਼ਿਆਦਾ ਪੈ ਗਿਆ, ਐਂ ਪਏ ਨੇ ਖਾਲੀ ਵਾਹਣ। ਦੇਖੋ ਨਹੀਂ ਗੁਰਦੁਆਰੇ ਕੀ ਬੋਲਦੇ ਨੇ, ਬੇਨਤੀ ਬਾਬਾ ਜੀ। ਪਹਿਰਾ ਪਹਿਰਾ ਲੱਗਣ ਲੱਗ ਗਿਆ ਜੀ ਆਪਣੇ ਪਿੰਡ। ਇੱਕ ਤਾਂ ਹਨੇਰੇ ਦਾ ਫਾਇਦਾ ਉਠਾਉਣ ਲੱਗ ਗਏ ਚੋਰ, ਵੀ ਆਪਾਂ ਲਾਈਟਾਂ ਕਹਿੰਦੇ ਨੇ ਬੰਦ ਰੱਖੋ ਬੰਦ ਰੱਖੋ, ਤੇ ਚੋਰ ਚੋਰੀ ਕਰਨ ਆ ਜਾਂਦੇ ਨੇਗੇ। ਤੇ ਦੁਨੀਆ ਤੇ ਪਤਾ ਨਹੀਂ ਕੀ ਇਹੀ ਰੀ ਪੰਜਾਬ 'ਚ ਪਤਾ ਨਹੀਂ ਇੰਨੀ ਨਸ਼ੇ ਵੱਲ ਦੁਨੀਆ ਤੁਰ ਪਈ ਤੇ ਇੰਨਾ ਜ਼ਿਆਦਾ ਉਹ ਕਰਦੇ ਨੇਗੇ, ਨਸ਼ੇ ਕਰਕੇ ਚੋਰੀ ਕਰਨ ਤੁਰ ਪੈਂਦੇ ਨੇਗੇ। ਤੇ ਆਪਣੇ ਮੇਲਾ ਪਿੰਡ 'ਚ ਸ਼ਹਿਰ ਪਹਿਰਾ ਲੱਗਣ ਲੱਗ ਗਿਆ, ਇੱਧਰ ਭੁੱਲੀ ਜਾਂਦੇ ਨੇ। ਵਾਰੀ ਕਹਿੰਦੇ ਨੇ ਅੱਜ ਕਿਹਦੀ ਆਪਣੀ ਤਾਂ। ਕੱਲ੍ਹ ਨੂੰ ਪੂਰਨਮਾਸੀ ਹੈ ਨਾ ਜੀ, ਮੈਂ ਵੀ ਨਹੀਂ ਧਿਆਨ ਦਿੱਤਾ। ਟਾਹਲੀਆਣਾ ਸਾਹਿਬ। ਪਰਮਾਤਮਾ ਸੁੱਖ ਵਰਤਾਵੇ, ਜੇ ਜਾਇਆ ਗਿਆ ਤਾਂ ਜ਼ਰੂਰ ਜਾਵਾਂਗੇ। ਦੇਖੋ ਜੀ ਟਟੀਰੀਆਂ ਉੱਚੀ ਥਾਂ ਆਉਂਦੇ ਨੇ। ਆਹ ਦੇਖੋ ਆਪਣੇ ਕੋਠੇ ਤੇ, ਮਿੰਟ ਕੈਮਰਾ ਫੜਦੀ ਹਾਂ। ਦੇਖੋ ਆਹ ਬੈਠੀ ਆ ਟਟੀਰੀ। ਦੇਖੋ ਆਪਣੇ ਤਾਂ ਨਾ ਪਸ਼ੂਆਂ ਦਾ ਇੰਨਾ ਕੁ ਥਾਂ ਕੱਚਾ ਹੈ ਤੇ ਬੁਰਾ ਹਾਲ ਹੋ ਜਾਂਦਾ ਹੈ ਮੀਂਹ ਨਾਲ। ਦੇਖੋ ਮੇਰੇ ਵੱਲ ਦੇਖਦੀਆਂ ਨਹੀਂ ਵੀ ਉੱਪਰ ਖੜੀ ਕੀ ਕਰਦੀ ਹੈ ਇਹ। ਧਾਰਾਂ ਆਪਾਂ ਚੋਤੀਆਂ, ਸਬਜ਼ੀ ਬਣਾਤੀ, ਇਕੱਲੀ ਰੋਟੀ ਰਹਿ ਗਈ ਤੇ ਮੇਰੇ ਤੋਂ ਸਵੇਰ ਦਾ ਕੋਈ ਵਲੋਗ ਨਹੀਂ ਪਿਆ ਹੈਗਾ। ਮੈਂ ਕਿਹਾ ਚਲੋ ਹੁਣ ਆਪਾਂ ਆਪਦੇ ਭੈਣਾਂ ਦੇ ਵੀਰਾਂ ਨਾਲ ਦੇਖ ਲੈਂਦੇ ਹਾਂ ਉਹਨਾਂ ਦੇ ਏਰੀਏ 'ਚ ਕਿਹੋ ਜਿਹਾ ਮੌਸਮ ਹੈ, ਤੇ ਆਪਣੇ ਤਾਂ ਬੁਰਾ ਹਾਲ ਹੋ ਗਿਆ।
ਬੁਰਾ ਹਾਲ ਆ ਇਹਦਾ ਕਰਕੇ ਹੋ ਜਾਂਦਾ ਜੀ। ਊਂ ਤਾਂ ਚਲੋ ਅੱਜ ਗਰਮੀ ਬਹੁਤ ਸੀ, ਦਿਨੇ ਬੱਟ ਸੀਗਾ ਪੂਰਾ ਤੇ ਮੀਂਹ ਪੈ ਗਿਆ। ਚਲੋ ਆਪਾਂ ਪਰਮਾਤਮਾ ਨੇ ਜੋ ਕੁਛ ਕਰਨਾ ਉਹ ਨਹੀਂ ਕਰਨਾ, ਆਪਣੇ ਹੱਥ ਵੱਸ ਕੁਛ ਨਹੀਂ ਹੈਗਾ। ਤੇ ਆਪਣਾ ਇਹ ਕੱਚੇ ਥਾਂ ਦਾ ਨਾ ਬਹੁਤ ਬੁਰਾ ਹਾਲ ਹੋ ਜਾਂਦਾ। ਤੂੜੀ ਪਈ ਹੈ, ਉੱਡ ਕੇ ਇੱਧਰ ਆ ਗਈ, ਇੰਨੀ ਹਨੇਰੀ ਸੀ ਬਹੁਤ ਜ਼ਿਆਦਾ। ਤੇ ਦੇਖੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਠੇ 'ਤੇ ਖੜੀ ਆ, ਉੱਪਰ ਝਾਕੀ ਜਾਂਦੀਆਂ ਨੇ। ਬਹੁਤ ਭੈੜੀਆਂ ਨੇ ਇਹ। ਆਪਾਂ ਇਹਨਾਂ ਨੂੰ ਅੰਦਰ ਹੀ ਬੰਨਾਂਗੇ, ਅੰਦਰ ਪੱਖੇ ਲਾ ਦਾਂਗੇ ਪੱਕੇ ਥਾਵੇਂ। ਕੱਚੇ 'ਚ ਤਾਂ ਇਹ ਸਵੇਰੇ ਖੋਲ੍ਹਣੇ, ਗਾਰੇ 'ਚ ਐਂ ਹੋ ਜਾਣਗੀਆਂ ਲਟੋ ਪੀਂਘ। ਬਸ ਹੁਣ ਸੰਨੀ ਕਰਕੇ ਅੰਦਰ ਬੰਨ੍ਹ ਦਾਂਗੇ। ਤੋਂ ਦੁੱਧ ਪਾਉਣ ਗਏ ਹੋਏ ਨੇ, ਦੁੱਧ ਪਾ ਕੇ ਆ ਕੇ ਸੰਨੀ ਕਰ ਦਿੰਦੇ ਹਾਂ। ਹਾਂ ਪੁੱਤ, ਹਾਂ, ਝਾਕੀ ਜਾਂਦੀਆਂ ਨੇ। ਚਲੋ ਜੀ, ਹੋਰ ਇੱਕ ਆਪਾਂ ਦੇਖੋ, ਮੇਰੇ ਤੋਂ ਨਾ ਆਪਣੇ ਕਿਸੇ ਵੀਰ ਦਾ ਕਮੈਂਟ ਆਇਆ ਸੀ, ਮੇਰੇ ਕੱਲ੍ਹ ਬਲੌਗ ਪਾਇਆ ਉਹ ਨਾ ਖਰਾਬ ਜਿਹਾ ਹੋ ਗਿਆ, ਪਤਾ ਨਹੀਂ ਕੀ ਕਾਰਨ, ਤੇ ਮੈਂ ਡਿਲੀਟ ਮਾਰਤੀ ਸੀਗੀ। ਤੇ ਆਪਾਂ ਨੂੰ ਪੁੱਛਿਆ ਸੀ ਵੀ ਕੱਟੀਆਂ ਬਾਰੇ, ਕੱਟੀਆਂ ਨੂੰ ਕਿਵੇਂ ਘਰੇ ਫੀਡ ਤਿਆਰ ਕਰੀਏ। ਆਪਾਂ ਕੱਟੀਆਂ ਦੇਖ ਵੀਰੇ, ਕੱਟੀਆਂ ਨੂੰ ਮੁੱਲ ਦੀ ਫੀਡ ਨਹੀਂ ਪਾਈ ਹੈਗੀ ਕਦੇ ਵੀ, ਤੇ ਕੱਟੀਆਂ ਵਧੀਆ ਤਿਆਰ ਹੋ ਜਾਂਦੀਆਂ ਨੇ। ਤੇ ਇੱਕ ਇਹ ਇੱਕ ਵਾਰੀ ਏ ਆਈ ਕਰਾਉਣ 'ਤੇ ਉਹਦੀ ਠਹਿਰ ਜਾਂਦੇ, ਵਧੀਆ ਸਾਈਡ ਨੂੰ ਹੋ ਜਾਂਦੇ ਨੇ, ਗੱਭਣਾਂ ਹੋ ਜਾਂਦੀਆਂ ਨੇ, ਐਂ ਨਹੀਂ ਵੀ ਵਾਰ-ਵਾਰ ਰਿਪੀਟ ਹੋਈ ਜਾਣਗੀਆਂ। ਤੇ ਵਧੀਆ। ਬਾਕੀ ਪਤਾ ਕੀ ਹੈਗਾ, ਕਾਰਗਿਲ ਫੀਡ ਦਾ ਵੀ ਰਿਜ਼ਲਟ ਮੈਂ ਨਹੀਂ ਕਹਿੰਦੀ ਮਾੜਾ। ਹੋਰ ਵੀ ਜਿਵੇਂ ਕਿ ਬਾਣੀ ਡੈਰੀ ਆ, ਉਹਦਾ ਉਹਦੀ ਫੀਡ ਥੋੜ੍ਹੀ ਫਰਕ ਹੈ। ਜੇ ਕਿਸੇ ਦਾ ਬਾਣੀ ਡੈਰੀ 'ਚ ਦੁੱਧ ਪਾਉਣੇ, ਉਹਦਾ ਕੋਡ ਬਣਿਆ ਹੋਇਆ ਹੈਗਾ, ਉਹ ਆਪਾਂ ਨੂੰ ਅੱਧ ਮੁੱਲ 'ਚ ਪੈ ਜਾਂਦੀ ਹੈ ਫੀਡ, ਆਪਾਂ ਗਾਈ ਨੂੰ ਉਹੀ ਪਾਉਣੇ ਹੈਗੇ। ਉਹਨਾਂ ਨਾਲ ਵੀ ਸਾਰੀਆਂ ਫੀਡਾਂ ਆਉਂਦੀਆਂ ਨੇ, ਕਾਫ ਸਟਾਰਟਰ ਵੀ ਆਉਂਦਾ ਹੈਗਾ, ਕੋਈ ਵੀ ਲੈ ਲਓ। ਜਿਵੇਂ ਕਿ ਝੋਟੀਆਂ ਵਾਸਤੇ ਲੈਣਾ ਹੈਗਾ, ਟਰਾਂਸਲੇਸ਼ਨ ਵੀ ਆਉਂਦੀ ਹੈਗੀ, ਕਾਫ ਗਰੋਥ ਵੀ ਆਉਂਦੀ ਹੈ ਬਾਣੀ ਡੈਰੀ 'ਚ, ਉਹਦਾ ਫਰਕ ਹੈਗਾ ਤੇ ਉਹਦਾ ਵੀ ਰਿਜ਼ਲਟ ਕਹਿੰਦੇ ਵਧੀਆ, ਪਰ ਆਪਾਂ ਵਰਤੀ ਨਹੀਂ ਹੈਗੀ। ਜਿਹੜੀ ਚੀਜ਼ ਆਪਾਂ ਵਰਤੀ ਨਾ ਹੋਵੇ, ਆਪਾਂ ਨਹੀਂ ਕਹਿ ਸਕਦੇ ਵੀ ਆਪਾਂ ਵਰਤੀ ਹੈ। ਤੇ ਆਪਾਂ ਗਾਈ ਨੂੰ ਪਾਉਣੇ ਆ, ਗਾਈ ਵਧੀਆ ਦੁੱਧ ਵਧੀਆ ਦੇਈ ਜਾਂਦੀ ਉਹਦੇ ਨਾਲ, ਕਿਉਂ ਆਪਾਂ ਨੂੰ ਰੇਟ ਘੱਟ ਪੈ ਜਾਂਦਾ ਹੈਗਾ। ਆਪਾਂ ਉਹ ਚੀਜ਼ ਵਰਤਦੇ ਹਾਂ ਜਿਹਦਾ ਆਪਾਂ ਨੂੰ ਬਚਤ ਹੋਵੇ ਜਿਹਦੇ 'ਚੋਂ। ਤੇ ਆਪਾਂ ਮਹਿੰਗੀ ਹੁਣ ਪੈਂਤੀ ਛੱਤੀ ਸੌ ਨੂੰ ਫੀਡ ਪਾ ਕੇ ਆਪਾਂ ਨੂੰ ਕੁਛ ਬਚਿਆ ਨਾ, ਫਿਰ ਉਹ 'ਚ ਕੀ ਫਾਇਦਾ। ਤੇ ਆਪਾਂ ਕੱਟੀਆਂ ਨੂੰ ਵੀਰੇ ਆਪਾਂ ਜਦ ਤੱਕ ਕਣਕ 'ਚ ਸਰ੍ਹੋਂ ਲਾ ਕੇ ਪਾਉਣੇ ਹੁੰਦੇ ਹਾਂ, ਵਿੱਚ ਜੌਂਦ ਲਾ ਲੈਂਦੇ ਹੁੰਦੇ ਹਾਂ, ਤੇ ਉਹ ਵੀ ਪਾ ਸਕਦੇ ਹੈਗੇ ਆਪਾਂ ਉਹ। ਪਰ ਉਹ ਮੈਂ ਜਿਵੇਂ ਹੁਣ ਉਹ ਗੱਭਣਾਂ ਨੇਗੀਆਂ ਝੋਟੀਆਂ, ਜਿਵੇਂ ਉਹ ਸੂਣ ਵਾਲੀ ਆ ਮੱਝ, ਉਹਨਾਂ ਨੂੰ ਪਾਉਣੇ। ਤੇ ਕੱਟੀਆਂ ਨੂੰ ਆਪਾਂ ਜਿਵੇਂ ਚੋਕਰ ਹੋ ਗਿਆ ਕਣਕ ਦਾ, ਸੋਇਆਬੀਨ ਦਾ ਛਿਲਕਾ ਹੋ ਗਿਆ, ਛੋਲਿਆਂ ਦਾ ਛਿਲਕਾ ਹੋ ਗਿਆ, ਤੇ ਆਪਾਂ ਛਿਲਕਿਆਂ 'ਚ ਪ੍ਰੋਟੀਨ ਵੱਧ ਹੁੰਦਾ ਤੇ ਆਪਾਂ ਉਹ ਪਾਉਣੇ ਹੈਗੇ, ਤੇ ਉਹਦੇ ਨਾਲ ਵਧੀਆ ਢਿੱਡ ਭਰਿਆ ਰਹਿੰਦਾ, ਪਰ ਜਿਹਦੇ ਨਾਲ ਹੀ ਪਾਣੀ ਵਧੀਆ ਖੁੱਲ੍ਹ ਕੇ ਪੀਂਦੀਆਂ ਨੇ ਤੇ ਵਧੀਆ ਇਹਨਾਂ ਦੀ ਗਰੋਥ ਵਧੀਆ, ਕੋਈ ਸੈੱਟ ਨਹੀਂ ਐ ਨਹੀਂ ਹੈਗੀਆਂ। ਤੇ ਅੱਜ ਮੈਂ ਤੁਹਾਨੂੰ ਨਾ ਕੱਲ੍ਹ ਨੂੰ ਇੱਥੇ ਆਪਣੇ ਗੁਆਂਢੀਆਂ ਨੇ ਮੈਸਾਂ ਬੰਨ੍ਹੀਆਂ, ਇੰਨੀ ਪਤਲੀ ਲਿੱਸੀਆਂ ਜਮੀ ਕੱਟੀਆਂ, ਇੰਨੀਆਂ ਨਾਜ਼ੁਕ ਜਿਹੀਆਂ, ਤੇ ਵੀ ਉਹ ਕਦੋਂ ਪਾਲਣਗੀਆਂ ਤੇ ਕਦੋਂ ਬਣਨਗੀਆਂ, ਮੈਨੂੰ ਐ ਉਹ ਖਰਚਾ ਵਾਲਾ ਖਾਂਦੇ ਨੇ। ਆਪਣੇ ਤਾਂ ਕੱਟੂ ਵੈਸੇ ਵਧੀਆ ਆਪਾਂ ਵੀ ਉਹ ਕਹਿੰਦੀ ਫੀਡ, ਮੈਂ ਫੀਡ ਤਾਂ ਤੁਹਾਨੂੰ ਮਹਿੰਗਾ ਪਊਗਾ ਬਹੁਤ ਜ਼ਿਆਦਾ, ਪਾਲਣ 'ਤੇ ਬਹੁਤ ਖਰਚਾ ਆ ਜਾਂਦਾ ਆਪਾਂ ਨੂੰ। ਤੇ ਜੇ ਆਪਾਂ ਸ਼ੁਰੂ ਤੋਂ ਪਾਉਣ ਲੱਗੇ, ਦੇਖੋ ਤੁਸੀਂ ਆਪ ਹਿਸਾਬ ਲਾਓ ਕਿੰਨਾ ਮਹਿੰਗਾ ਪੈਂਦਾ ਹੈਗਾ।
ਚਲੋ ਜੀ, ਠੀਕ ਹੈ ਜੀ, ਧੰਨਵਾਦ। ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਵੇ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਵੇਂ ਤੁਹਾਡੇ ਮੌਸਮ ਕਿਵੇਂ ਹੈ, ਤੇ ਆਪਾਂ ਨੂੰ ਜੇ ਕੋਈ ਉਹ ਕੱਟੀਆਂ ਦੀ ਫੀਡ ਬਾਰੇ ਕਿਸੇ ਨੇ ਹੋਰ ਪਤਾ ਕਰਨਾ ਹੋਵੇ ਤਾਂ ਆਪਾਂ ਦੱਸ ਦਾਂਗੇ। ਤੇ ਬਾਕੀ ਆਪਾਂ ਤਾਂ ਆਹ ਕੁਛ ਪਾ ਕੇ ਤਿਆਰ ਕਰਕੇ, ਬਾਕੀ ਕੋਈ ਪਿਹਾਉਣ ਦੀ ਲੋੜ ਨਹੀਂ, ਇੰਨਾ ਤਾਂ ਆਪਣੇ ਆਪ ਹੀ ਕਈ ਵਾਰੀ ਇਹ ਚੀਜ਼ਾਂ ਪੀਹੀਆਂ ਪਿਹਾਈਆਂ ਮਿਲ ਜਾਂਦੀਆਂ ਨੇਗੀਆਂ ਤੇ ਆਪਾਂ ਨੂੰ ਪਿਹਾਈ ਵੀ ਬਚ ਰਹਿੰਦੀ ਹੈਗੀ, ਤੇ ਇਹ ਸਾਰਾ ਕੁਛ ਵੀ ਛਿਲਕਾ ਸਾਰੇ ਵੈਸੇ ਹੀ ਮਿਲ ਜਾਂਦੇ ਨੇ ਆਪਾਂ ਨੂੰ, ਤੇ ਗ੍ਰਾਈਂਡਰਾਂ 'ਤੇ ਵੀ ਮਿਲ ਜਾਂਦੇ ਨੇਗੇ, ਤੇ ਬਹੁਤ ਵਧੀਆ ਚੀਜ਼ਾਂ ਨੇਗੀਆਂ ਇਹ ਪਾਉਣ 'ਚ। ਪਸ਼ੂਆਂ ਨੂੰ, ਮੈਸਾਂ ਨੂੰ ਵੀ ਪਾ ਸਕਦੇ ਹਾਂ ਆਪਾਂ, ਜਿਵੇਂ ਹੁਣ ਤੋਕੜਾਂ ਤੋਕੜਾਂ ਹੋਈਆਂ ਨੇ, ਜਿਵੇਂ ਗੱਭਣਾਂ ਨੇ, ਆਪਾਂ ਉਹਨਾਂ ਨੂੰ ਪਟਾਉਣਾ ਹੈਗਾ। ਤੇ ਆਪਾਂ ਇੱਕ ਵਾਰੀ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਝੋਟੀ ਨੂੰ ਹੀ ਪਾਈ ਹੈਗੀ, ਇੱਕ ਮਹੀਨਾ ਪੈਂਦੀ ਜਿਹੜੀ ਟਰਾਂਸਲੇਸ਼ਨ, ਤੇ ਬਾਕੀ ਦੂਜੀ ਖੁਰਾਕ ਦੇਈ ਜਾਂਦੇ ਹਾਂ ਆਪਾਂ। ਲੇਟੀ ਲੂਟੀ ਵੀ ਨਹੀਂ ਪਸ਼ੂਆਂ ਨੂੰ ਚਾਰਦੇ ਵੀ ਆਪਾਂ ਕਣਕ ਦੀ ਲੇਟੀ ਪਾ ਤੀ, ਉਹ ਵੀ ਨਹੀਂ ਆਪਾਂ ਪਾਉਂਦੇ ਹੈਗੇ। ਉਹ ਪਤਾ ਕੀ, ਆਪਾਂ ਲੇਟੀ ਚਾਰ ਤੋਂ ਮਗਰੋਂ ਔਖਾ ਹੋ ਜਾਂਦਾ, ਪਸ਼ੂ ਖਾਣੋਂ ਹਟ ਜਾਂਦਾ ਹੈਗਾ। ਤੇ ਕੱਟੀਆਂ ਵਾਸਤੇ ਤਾਂ ਆਪਾਂ ਇਹੀ ਪਾਉਣੇ ਆ। ਤੇ ਬਾਕੀ ਤੁਸੀਂ ਵਰਤ ਕੇ ਦੇਖਿਓ। ਤੇ ਬਾਣੀ ਡੈਰੀ ਵਾਲੀ ਫੀਡ ਵੈਸੇ ਜੇ ਕੋਡ ਬਣਿਆ ਹੋਇਆ ਸਸਤੀ ਪੈਂਦੀ ਆ, ਉਹ ਵਰਤ ਕੇ ਦੇਖ ਲਓ, ਉਹਦਾ ਰਿਜ਼ਲਟ ਬਹੁਤ ਵਧੀਆ ਹੈਗਾ। ਉਹ ਸਸਤੀ ਵੀ ਪੈਂਦੀ ਹੈ ਜੀ, ਹੁਣ ਬਾਰਾਂ ਸੌ ਦੀ ਆ, ਉਹ ਤੋਂ ਅੱਧ ਮੁੱਲ ਛੇ ਸੌ ਦੀ ਹੋਈ ਪੈ ਜੂਗੀ ਆਪਾਂ ਨੂੰ। ਬਾਰਾਂ ਸੌ ਦਾ ਗੱਟਾ ਪੈਂਦਾ ਪੰਜਾਹ ਕਿੱਲੋ ਦਾ, ਚੌਵੀ ਕੁ ਸੌ ਨੂੰ ਪੈ ਜਾਂਦੀ ਹੈ ਸ਼ਾਇਦ, ਐਵੇਂ ਜੀ ਹੈਗਾ। ਬਾਕੀ ਮੈਂ ਦੱਸ ਦੂੰ ਰੇਟ ਕੀ ਲਾਇਆ ਹੋਇਆ ਹੈਗਾ। ਆਪਾਂ ਤਾਂ ਉਹੀ ਪਾਉਣੇ ਆ ਗਾਈ ਨੂੰ ਤਾਂ, ਤੇ ਬਾਕੀ ਇਹਨਾਂ ਝੋਟੀਆਂ ਕੱਟੀਆਂ ਵਾਸਤੇ ਵੀ ਮਿਲ ਜਾਂਦੀ ਹੈ, ਤੇ ਆਪਾਂ ਤਾਂ ਚੋਕਰ ਵਗੈਰਾ ਹੀ ਪਾਉਣੇ ਆ ਜੀ। ਠੀਕ ਹੈ ਜੀ, ਜੇ ਅੱਜ ਦਾ ਵਲੋਗ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।